A B C Punjab ਦੇ ਪੱਤਰਕਾਰਾਂ ਨੂੰ ਹਰਮੀਤ ਸਿੰਘ pathanmajra MLA ਦੇ ਵੱਲੋਂ ਧਮਕੀ ਦਿੱਤੇ ਜਾਣ ਵਾਲੇ ਮਾਮਲੇ ਦੇ ਵਿੱਚ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਪੱਤਰਕਾਰ ਤੇ ਕਈ ਜਨਤਕ ਜਥੇਬੰਦੀਆਂ ਦੇ ਵੱਲੋਂ ਪੁਤਲਾ ਫੂਕਿਆ ਗਿਆ ਹੈ ਤੇ ਨਾਲ ਹੀ ਵਿਰੋਧ ਤੇ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਨੇ ਤੇ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਇਸ ਦੀ ਨਿਖੇਧੀ ਕੀਤੀ ਗਈ ਹੈ। ਕਿਸ ਤਰੀਕੇ ਦੇ ਨਾਲ ਵਿਧਾਨ ਸਭਾ ਦੇ ਵਿੱਚ ਇੱਕ ਪੱਤਰਕਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਤੇ ਅਪਸ਼ਬਦ ਬੋਲੇ ਜਾਂਦੇ ਨੇ। ਕੀ ਕੁਝ ਕਹਿਣਾ ਹੈ ਮੌਕੇ ਤੇ ਮੌਜੂਦ ਲੋਕਾਂ ਦਾ, ਸਭ ਤੋਂ ਪਹਿਲਾਂ ਉਹ ਸੁਣਦੇ ਹਾਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪ ਦਾ MLA ਪਠਾਣਮਾਜਰਾ ਮੁਰਦਾਬਾਦ, ਮੁਰਦਾਬਾਦ।
ਜਿਹੜਾ ਵੀ ਪੱ- ਪੱਤਰਕਾਰਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰੇਗਾ, ਉਹਦਾ ਇਸੇ ਤਰ੍ਹਾਂ ਵਿਰੋਧ ਹੋਏਗਾ। ਪਠਾਨ ਮਾਜਰਾ ਮੁਰਦਾਬਾਦ, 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 ਮੁਰਦਾਬਾਦ।
ਜਿਹੜਾ aam aadmi party ਦਾ MLA ਹਰਮੀਤ ਮ- pathanmajra ਵੱਲੋਂ ਜਿਹੜਾ ਦੁਰਵਿਵਹਾਰ ਕੀਤਾ ਗਿਆ ਹੈ, ਉਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ। ਅਸੀਂ ਭਾਰਤੀ ਕਮਿਊਨਿਸਟ ਪਾਰਟੀ ਵੱਲੋਂ ਉਹਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਮੰਗ ਕਰਦੇ ਹਾਂ ਕਿ ਉਹਦੇ ਖਿਲਾਫ ਜਿਹੜਾ ਹੈ ਤੁਰੰਤ ਜਿਹੜਾ ਪਰਚਾ ਦਰਜ ਕੀਤਾ ਜਾਵੇ। ਜੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਅਸੀਂ ਆਉਣ ਵਾਲੇ ਦਿਨਾਂ ਵਿੱਚ ਪ੍ਰੈਸ ਦੇ ਸਾਥੀਆਂ ਨਾਲ ਮਿਲ ਕੇ ਆਪਦੇ ਇਲਾਕੇ ਵਿੱਚ ਵੀ, ਆਪਦੇ ਜ਼ਿਲ੍ਹੇ ਵਿੱਚ ਵੀ ਤੇ ਪੰਜਾਬ ਪੱਧਰ ਤੇ ਵੀ ਜਿਹੜੀ ਕੋਈ ਮੂਵਮੈਂਟ ਚੱਲੇਗੀ, ਅਸੀਂ ਪੂਰਾ ਸਾਥ ਦਿਆਂਗੇ ਜਿੰਨੀ ਦੇਰ ਉਹਨੂੰ ਸਜ਼ਾ ਨਹੀਂ ਦਿੱਤੀ ਜਾਂਦੀ।
ਲਾਧੂਕਾ ਜਿਹੜਾ ਪੱਤਰਕਾਰ ਹੈ, ਉਹਦੇ ਨਾਲ ਬਦਸਲੂਕੀ ਕੀਤੀ ਹੈ। ਅਸੀਂ ਆਪ ਦੀ ਜਥੇਬੰਦੀ ਵੱਲੋਂ, ਕੁੱਲ ਹਿੰਦ ਕਿਸਾਨ ਸਭਾ ਵੱਲੋਂ ਪੁਰਜ਼ੋਰ ਨਿਖੇਧੀ ਕਰਦੇ ਹਾਂ ਔਰ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ, ਜੇ ਇਹ ਪੱਤਰਕਾਰ ਭਾਈਚਾਰਾ ਤੁਹਾਡੀਆਂ ਫੋਟੋਆਂ, ਤੁਹਾਡੇ ਕਵਰੇਜ ਨਾ ਕਰਦਾ ਤੇ ਤੁਸੀਂ ਜਨਾਬ ਜੀ ਐਮਐਲਏ ਨਹੀਂ ਹੋਣਾ ਸੀ। ਮੈਨੂੰ ਤਾਂ ਇਹ ਪਤਾ ਲੱਗਿਆ ਵੀ ਇਹ ਪਿਛਲੇ ਵੇਲੇ ਜਦੋਂ ਅਕਾਲੀ ਦਲ ਵਿੱਚ ਸੀ ਤਾਂ ਉਦੋਂ ਗੁੰਡਾ ਸੀ ਇਹ, ਤੇ ਵਾਕਈ ਇਸ ਐਮਐਲਏ ਨੇ ਗੁੰਡਾ ਦੇ ਜਿਹੜੇ ਅੰਸ਼ ਵਿਖਾਏ ਨੇ। ਜਿਹੜੇ ਐਮਐਲਏ ਇਦਾਂ ਦੇ ਨਹੀਂ ਕਰਦੇ, ਕਿਉਂਕਿ ਪ੍ਰੈਸ ਗੈਲਰੀ ਦੇ ਵਿੱਚ, ਜਿਹੜੇ ਵਿਧਾਨ ਸਭਾ ਦੇ ਵਿੱਚ ਪ੍ਰੈਸ ਗੈਲਰੀ ਹੈ, ਉਹਦੇ ਵਿੱਚ ਧਮਕਾਉਣਾ ਤੇ ਕਹਿਣਾ ਵੀ ਤੈਨੂੰ ਦੇਖ ਲਾਂਗੇ, ਇਹ ਸਰਾਸਰ ਜਿਹੜਾ ਉਹਦੇ ਅੰਦਰ ਜਿਹੜੀ ਲੋਕਾਂ ਨੇ ਉਹਨੂੰ ਤਾਕਤ ਦਿੱਤੀ ਹੈ, ਉਹ ਤਾਕਤ ਦੀ ਨਜਾਇਜ਼ ਵਰਤੋਂ ਕਰ ਰਿਹਾ ਹੈ। ਔਰ ਇਹ ਪਠਾਨ ਮਾਜਰਾ ਸਮਝਦਾ ਹੈ ਕਿ ਜੇ ਪੱਤਰਕਾਰੀ ਨਾਲ ਜਾਂ ਆਮ ਲੋਕਾਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰੇਗਾ ਤੇ ਕੱਲ੍ਹ ਨੂੰ ਇਹਨੂੰ ਜਿਹੜੇ ਆ ਦੰਦਾਂ ਨਾਲ ਜਿਹੜੀਆਂ ਹੱਥਾਂ ਨਾਲ ਗੰਢਾਂ ਪਾਈਆਂ, ਉਹ ਦੰਦਾਂ ਨਾਲ ਖੋਹਣੀਆਂ ਪੈਣਗੀਆਂ।
ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਸਕੱਤਰ। ਅਸੀਂ ਜੋ ਅ, ਪਠਾਨ ਮਾਜਰਾ ਅ, ਵਿਧਾਇਕ ਹੈ, ਅ, ਆਪਣੇ ਪੰਜਾਬ ਦਾ aam aadmi party ਦਾ, ਉਹਨਾਂ ਵੱਲੋਂ ਜੋ ਬਦਸਲੂਕੀ ਕੀਤੀ ਗਈ ਹੈ ਸੰਦੀਪ ਲਾਧੂਕਾ ਨਾਲ, ਅਸੀਂ ਉਹਦੀ ਨਿਖੇਧੀ ਕਰਦੇ ਹਾਂ ਔਰ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਉਹਨਾਂ ਦੇ ਹੰਕਾਰੇ ਹੋਏ ਐਮਐਲਏ ਨੇ, ਜਿਹੜੇ ਇਸ ਤਰ੍ਹਾਂ ਦੇ ਅ, ਸਾਡਾ ਮੀਡੀਆ ਜਿਹੜਾ ਚੌਥਾ ਥੰਮ੍ਹ ਹੈ ਇਨਸਾਫ ਦਿਵਾਉਣ ਵਾਲਾ, ਉਹਦੇ ਨਾਲ ਬਦਸਲੂਕੀ ਕਰਨਗੇ ਤਾਂ ਅਸੀਂ ਉਹਨਾਂ ਦੇ ਅ, ਬਰਖਲਾਫ ਚੱਲਾਂਗੇ ਤੇ ਔਰ ਉਹਨਾਂ ਨੂੰ ਵਾਰਨਿੰਗ ਦਿੰਦੇ ਹਾਂ ਕਿ ਜਿਹੜਾ ਇਹ ਇਹ ਉਹਨਾਂ ਨੇ ਬਦਸਲੂਕੀ ਕੀਤੀ, ਉਹਨਾਂ ਤੇ ਤੁਰੰਤ ਬਣਦੀ ਜਾਂ ਧਾਰਾਵਾਂ ਤਹਿਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇ ਨਹੀਂ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਤਾਂ ਸਾਡਾ ਜਿਹੜੀ ਹੈ ਅ, ਬਲਾਕ ਤੋਂ ਲੈ ਕੇ ਜ਼ਿਲ੍ਹਾ ਔਰ ਸਟੇਟ ਔਰ ਜਿਹੜਾ ਹੈ ਸੈਂਟਰ ਤੱਕ ਜਿਹੜੀ ਹੈ ਸਾਡੀ ਜਥੇਬੰਦੀ ਆਲ ਇੰਡੀਆ ਯੂਥ ਫੈਡਰੇਸ਼ਨ, ਜੋ ਵੀ ਪੱਤਰਕਾਰ ਭਾਈਚਾਰਾ ਪ੍ਰੋਗਰਾਮ ਲਿਖੇਗਾ ਤੇ ਨਾਲ ਖੜੀ ਹੈ।
ਤਾਂ ਪੰਜਾਬ ਵਿਧਾਨ ਸਭਾ ਦੀ ਪ੍ਰੈਸ ਗੈਲਰੀ ਦੇ ਵਿੱਚ patrakar sandeep ladhuka ਤੇ ਮਨਦੀਪ ਸਿੰਘ ਨੂੰ ਸ਼ਰੇਆਮ ਧਮਕੀਆਂ ਦੇਣ ਵਾਲੇ aam aadmi party ਦੇ ਸਨੌਰ ਹਲਕੇ ਤੋਂ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਦਾ ਫਾਜ਼ਿਲਕਾ ਦੇ ਡੀਸੀ ਦਫ਼ਤਰ ਸਾਹਮਣੇ ਪੁਤਲਾ ਫੂਕ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਇਸ ਪੁਤਲੇ ਨੂੰ ਫੂਕਣ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਪੱਤਰਕਾਰ ਅਤੇ ਵੱਖ-ਵੱਖ ਜਨਤਕ ਜਥੇਬੰਦੀਆਂ ਦੇ ਵਰਕਰ ਅਤੇ ਆਗੂਆਂ ਨੇ ਹਿੱਸਾ ਲਿਆ। ਇਸ ਦੌਰਾਨ ਗੱਲਬਾਤ ਕਰਦਿਆਂ ਸਰਬ ਭਾਰਤ ਨੌਜਵਾਨ ਸਭਾ ਦੇ ਸੂਬਾ ਪ੍ਰਧਾਨ ਅਤੇ Punjab and Chandigarh journalist union ਦੇ ਜ਼ਿਲ੍ਹਾ ਉਪ ਪ੍ਰਧਾਨ ਪਰਮਜੀਤ ਡਾਬਾ, ਜ਼ਿਲ੍ਹੇ ਦੇ ਆਗੂ ਸੁਖਵਿੰਦਰ ਥਿੰਦ, ਬਲਵਿੰਦਰ ਜਲਾਲਾਬਾਦ ਨੇ ਕਿਹਾ ਹੈ ਕਿ ਪੱਤਰਕਾਰ ਅਤੇ ਸਿਆਸੀ ਦਬਾਅ ਕਿਸੇ ਵੀ ਕੀਮਤ ਦੇ ਉੱਤੇ ਨਹੀਂ ਬਰਦਾਸ਼ਤ ਕੀਤਾ ਜਾਵੇਗਾ। ਜਿਸ ਤਰੀਕੇ ਦੇ ਨਾਲ ਪੱਤਰਕਾਰ ਸੱਚ ਬੋਲਦੇ ਨੇ ਤੇ ਉਹਨਾਂ ਉੱਤੇ ਸਿਆਸੀ ਜਿਹੜਾ ਹੈ ਦਬਾਅ ਬਣਾਇਆ ਜਾਂਦਾ ਹੈ, ਅਸੀਂ ਇਹ ਦਬਾਅ ਨੂੰ ਬਰਦਾਸ਼ਤ ਨਹੀਂ ਕਰਾਂਗੇ ਅਤੇ ਇਸ ਤਰ੍ਹਾਂ ਦੀਆਂ ਧਮਕੀਆਂ ਦੇਣ ਵਾਲੇ ਸੱਤਾਧਾਰੀ ਆਗੂਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ। ਇਸ ਮੌਕੇ ਦੇ ਉੱਤੇ ਘਟਨਾ ਦਾ ਵਿਰੋਧ ਕਰਨ ਦੇ ਲਈ ਪਹੁੰਚੇ ਸੀਪੀਆਈ ਦੇ ਜ਼ਿਲ੍ਹਾ ਸਕੱਤਰ ਕਾਮਰੇਡ ਹੰਸਰਾਜ ਗੋਲਡਨ, ਕੁੱਲ ਹਿੰਦ ਕਿਸਾਨ ਸਭਾ ਦੇ ਆਗੂ ਅਤੇ ਹੋਰ ਵੀ ਕਈ ਜਿਹੜੇ ਲੋਕੇ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਇਸ ਗੱਲ ਦੀ ਨਿਖੇਧੀ ਕੀਤੀ ਗਈ ਹੈ, ਕਿਸ ਤਰੀਕੇ ਦੇ ਨਾਲ ਸੱਤਾਧਾਰੀ ਜਿਹੜੇ ਐਮਐਲਏ ਹੈ ਉਹ ਪੱਤਰਕਾਰਾਂ ਨੂੰ ਸ਼ਰੇਆਮ ਜਿਹੜੀਆਂ ਧਮਕੀਆਂ ਦਿੰਦਾ ਹੈ ਤੇ ਨਾਲ ਹੀ ਉਹਨਾਂ ਦੇ ਉੱਤੇ ਸਿਆਸੀ ਦਬਾਅ ਬਣਾਉਂਦੇ ਨੇ। ਕਮੈਂਟ ਦੇ ਜ਼ਰੀਏ ਤੁਸੀਂ ਵੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।